ਅੱਜ ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਰ ਰਹੇ ਸੀ ਕਿ ਜਿਹੜੇ ਪੋਪ ਦੇ ਨਾਲ ਸੰਬੰਧਿਤ ਧਿਰਾਂ ਨੇ, ਉਹ ਸਾਡੇ ਨਾਲ ਸਹਿਮਤ ਨੇ। ਉਹ ਇਹ ਸ਼ਬਦ ਨੂੰ ਕੰਡੈਮ ਕਰਦੇ ਆ। ਜਿਹੜੀ ਪਹਿਲਾਂ ਵੀ ਮੀਟਿੰਗ ਹੋਈ ਸੀ ਤਖਤ ਸਾਹਿਬ ਹੀ, ਉਹਦੇ ਵਿੱਚ ਵੀ ਇਹਨਾਂ ਨੇ ਕਿਹਾ ਸੀ ਅਸੀਂ ਕੰਡੈਮ ਕਰਦੇ ਹਾਂ। ਅਸੀਂ ਇਹੀ ਚਾਹੁੰਦੇ ਹਾਂ ਕਿ ਜਦੋਂ ਇੱਥੇ ਝਗੜਾ ਪੈਦਾ ਹੋਣਾ, ਉਹ ਨਰੂਲੇ ਦੇ ਨਾਲ ਨਹੀਂ ਹੋਣਾ, ਉਹ ਬਲਜਿੰਦਰ ਦੇ ਨਾਲ ਨਹੀਂ ਹੋਣਾ, ਉਹ ਮਸਲਾ ਬਣ ਜਾਣਾ ਸਿੱਖ ਵਰਸਸ ਈਸਾਈ। ਤੇ ਅਸੀਂ ਇਹੀ ਇਹਨਾਂ ਦੇ ਨਾਲ ਗੱਲ ਕੀਤੀ ਕਿ ਜੇ ਕੋਈ ਝਗੜਾ ਇਹੋ ਜਿਹੇ ਡੇਰੇਦਾਰਾਂ ਦੇ ਨਾਲ ਪੈਦਾ ਹੁੰਦਾ ਆ, ਤੇ ਉਹ ਝਗੜਾ ਡੇਰੇਦਾਰ ਵਰਸਸ ਸਿੱਖ ਨਹੀਂ ਹੋਣਾ, ਉਹ ਡੇਰੇਦਾਰ ਵਰਸਸ ਈਸਾਈ ਹੋ ਜਾਣਾ, ਧਰਮਾਂ ਦੀ ਲੜਾਈ ਬਣ ਜਾਣੀ ਆ। ਇਹ ਜਿਹੜੇ ਸ਼ਰਾਰਤੀ ਲੋਕ ਇਹੋ ਜਿਹੇ ਸ਼ਬਦ ਵਰਤ ਕੇ, ਕਈ ਪੋਲੀਟੀਕਲ ਪਾਰਟੀਆਂ ਦੇ ਇਹਦੇ ਪਿੱਛੇ ਹਿੱਤ ਹੁੰਦੇ ਆ, ਸਮਾਜ ਦੇ ਵਿੱਚ ਅੱਗ ਲਾਉਣੀ, ਇਹੋ ਜਿਹੇ ਜਿਹੜੇ ਕੰਮ ਕਰ ਰਹੇ ਆ, ਉਹਨੂੰ ਰਲ ਮਿਲ ਕੇ ਕੰਡੈਮ ਕਰੀਏ। ਅਸੀਂ ਤਾਂ ਕਰਦੇ ਹੀ ਆ, ਕਿਉਂਕਿ ਉਹ ਤੁਹਾਡੇ ਨਾਂ ਦੇ ਉੱਤੇ ਗੰਦ ਫੈਲਾ ਰਹੇ ਆ, ਤੇ ਤੁਸੀਂ ਵੀ ਉਹਨਾਂ ਨੂੰ ਕੰਡੈਮ ਕਰੋ। ਇਹ ਆਪਣੀ ਜਿਹੜੀ ਗੱਲਬਾਤ ਆ, ਤਖਤ ਸਾਹਿਬ ਦੇ ਉੱਪਰ ਇਹ ਚਿੱਠੀ ਦੇਣ ਵਾਸਤੇ ਆਏ ਆ। ਜਿਹੜੀ ਇਹਨਾਂ ਨੇ ਅਕਾਲ ਤਖਤ ਸਾਹਿਬ ਚਿੱਠੀ ਦਿੱਤੀ ਆ, ਉਹਦੀ ਅਸੀਂ, ਇਹਦੇ 'ਚ ਕਾਪੀ ਨਹੀਂ ਆ, ਉਹ ਮੈਂ ਦੇ ਦਿੱਤੀ ਪ੍ਰੈਸ ਨੂੰ।
ਇਹ ਤੇ ਆਪਣਾ ਜਿਸ ਤਰ੍ਹਾਂ ਪਿਛਲੇ ਸਾਲ ਦਿੱਤਾ ਸੀ ਨਾ ਗੁਰੂ ਨਾਨਕ ਜੀ ਦਾ ਬਰਥਡੇ ਦਾ, ਉਹ ਮੈਸੇਜ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਆਪਾਂ ਇਕੱਠੇ ਹੋ ਕੇ ਡਰੱਗਸ ਦੇ ਖਿਲਾਫ ਚੱਲ ਸਕਦੇ ਆ, ਉਹਨਾਂ ਨਾਲ ਕੰਮ ਕਰ ਸਕਦੇ ਆ ਔਰ ਤੇ ਨਾਲੇ ਪੌਦੇ ਲਾ ਸਕਦੇ ਆ।
ਇਹ ਪਿਛਲੇ ਸਾਲ
ਗਲੋਬਲ ਵਾਰਮਿੰਗ ਹੋ ਰਹੀ ਆ, ਜਿਹਦੇ ਨਾਲ ਸਾਰੇ ਸੰਸਾਰ ਦੇ ਵਿੱਚ ਮਤਲਬ ਇਹ ਸਾਰਿਆਂ ਦੇ ਸਾਂਝੇ ਕੰਮ ਆ। ਉਹ ਕੰਮ ਕਰਨ ਲਈ ਅਸੀਂ ਮਤਲਬ ਇਕੱਠੇ। ਜੀ, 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 ਜੀ।
ਚਿੱਠੀ ਦੀ ਇੱਕ ਕਾਪੀ ਹੈ ਜੀ, ਚਿੱਠੀ ਦੀ ਕਾਪੀ ਹੈ ਜਿਹੜੀ ਇਹਨਾਂ ਨੇ ਤਖਤ ਸਾਹਿਬ ਦਿੱਤੀ ਹੈ, ਜਿਹਦੇ ਵਿੱਚ ਤਿੰਨ ਚੀਜ਼ਾਂ ਦੇ ਉੱਤੇ ਗੱਲ ਹੋਈ ਹੈ। ਇੱਕ ਤਾਂ ਕਨਵਰਜ਼ਨ ਦੇ ਉੱਪਰ ਗੱਲ ਹੋਈ ਹੈ ਤੇ ਇੱਕ ਜਿਹੜੀ ਇੰਟਰ ਡਾਇਲੌਗ ਦੇ ਉੱਤੇ ਗੱਲ ਹੋਈ ਹੈ ਤੇ ਜਿਹੜੀਆਂ ਗਾਂਹ ਦੇ ਵਿੱਚ ਅਸੀਂ ਪੀਸ ਤੇ ਹਾਰਮਨੀ ਵਾਸਤੇ ਚੀਜ਼ਾਂ ਕਰ ਸਕਦੇ ਹਾਂ ਰਲ ਮਿਲ ਕੇ, ਉਹਦੇ ਉੱਤੇ ਗੱਲਬਾਤ ਇਹਨਾਂ ਨੇ ਰੱਖੀ ਆ। ਇਹਦੇ ਵੱਲੋਂ, ਤਖਤ ਸਾਹਿਬ ਵੱਲੋਂ ਵੀ ਇੱਕ ਜਵਾਬ ਜਿਹੜਾ ਵਾ ਉਹ ਵੈਟੀਕਨ ਨੂੰ ਜਾਊਗਾ, ਇਹਨਾਂ ਦੇ ਰਾਹੀਂ ਜਾਊਗਾ। ਤੇ ਅਸੀਂ ਪੀਸ ਚਾਹੁੰਦੇ ਹਾਂ ਸਮਾਜ ਦੇ ਵਿੱਚ। ਅਸੀਂ ਕਿਸੇ ਧਰਮ ਦੇ ਵਿਰੁੱਧ ਨਹੀਂ ਆ। ਕਿਸੇ ਦਾ ਬਲੀਵ ਆ, ਕੋਈ ਕਿਤੇ ਜਾ ਸਕਦਾ, ਕੋਈ ਕਿਤੇ ਜਾ ਸਕਦਾ, ਕਿਉਂਕਿ ਇੱਥੇ ਲੋਕਾਂ ਦੀਆਂ ਨੀਡਸ ਦੀ ਹਾਇਰਾਰਕੀ ਬਣੀ ਹੋਈ ਆ ਤੇ ਬੰਦੇ ਆਪਣੀਆਂ ਲੋੜਾਂ ਵਾਸਤੇ ਕਿਤੇ ਵੀ ਜਾ ਸਕਦੇ। ਉਹਨਾਂ ਹਰੇਕ ਡੇਰੇ 'ਚ ਜਾਣਾ, ਜਿੱਥੇ ਕੋਈ ਜਾਦੂ ਦਿਖਾਉਂਦਾ, ਕੋਈ ਚੁਟਕੀ ਦੇ ਨਾਲ ਪੱਥਰੀਆਂ ਗਾਇਬ ਕਰਦਾ, ਤੇ ਲੋਕ ਵਿਚਾਰੇ ਛੋਟੇ ਵਿਸ਼ਵਾਸ ਵਾਲੇ ਉਹ ਚਲੇ ਜਾਂਦੇ ਆ। ਸਾਨੂੰ ਉਹਨਾਂ ਤੇ ਇਤਰਾਜ਼ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਚਾਵੇਂ ਚੁੱਲ੍ਹੇ ਹੁੰਦੇ ਆ, ਨਾ ਘਰ ਦੇ ਹੁੰਦੇ ਤੇ ਨਾ ਘਾਟ ਦੇ ਹੁੰਦੇ ਆ, ਨਾ ਉਹਨਾਂ ਉਹਨਾਂ ਦੇ ਰਹਿਣਾ ਤੇ ਨਾ ਉਹ ਸਾਡੇ ਆ ਤੇ ਨਾ ਉਹਨਾਂ ਕਿਸੇ ਹੋਰ ਦੇ ਬਣਨਾ ਆ। ਸਾਨੂੰ ਇਤਰਾਜ਼ ਉਦੋਂ ਪੈਦਾ ਹੁੰਦਾ ਵਾ ਜਦੋਂ ਕੋਈ ਸਾਡੀ ਇੱਕ ਸਿੱਖਾਂ ਦੀ ਕੇਂਦਰੀ ਧਰਤੀ ਅੰਮ੍ਰਿਤਸਰ, ਗੁਰੂ ਰਾਮਦਾਸ ਮਹਾਰਾਜ ਨੇ ਨਗਰੀ ਵਸਾਈ ਆ ਤੇ ਸਾਡਾ ਦਾਅਵਾ ਇੱਥੇ। ਇਸ ਧਰਤੀ ਤੇ ਆ ਕੇ ਜੇ ਕੋਈ ਬੰਦਾ ਐਲਾਨ ਕਰਦਾ ਕਿ ਮੈਂ ਅੰਮ੍ਰਿਤਸਰ ਕਰੂਸੇਡ ਕਰ ਰਿਹਾ, ਤੇ ਉਹਦੇ ਮਾਇਨੇ ਸਾਨੂੰ ਸਮਝਣੇ ਪੈਣਗੇ ਵੀ ਕਰੂਸੇਡ ਸ਼ਬਦ ਕਦੋਂ ਵਰਤਿਆ ਗਿਆ, ਉਹਦਾ ਹਿਸਟੋਰਿਕ ਰੈਫਰੈਂਸ ਕੀ ਆ। ਤੇ ਅੱਜ ਇੱਥੇ ਉਹੋ ਜਿਹਾ ਤੇ ਕੁਝ ਹੈ ਨਹੀਂ। ਸਾਡਾ ਧਰਮ ਵੀ ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸੈ ਬਾਹਰਾ ਜੀਉ ਦੀ ਗੱਲ ਕਰਦਾ ਵਾ, ਤੇ ਈਸਾਈਅਤ ਵੀ ਪ੍ਰੇਮ ਪਿਆਰ ਮੁਹੱਬਤ ਦੀ ਗੱਲ ਕਰਦੀ ਆ। ਤੇ ਇਹ ਜਿਹੜੇ ਲੋਕ ਨੇ ਝਗੜਾ ਪੈਦਾ ਕਰ ਰਹੇ, ਕੌਣ ਆ, ਇਹਨਾਂ ਦੀ ਪਛਾਣ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਅੱਜ ਇੱਥੇ ਇਹ ਫੈਸਲਾ ਕੀਤਾ ਕਿ ਸਾਂਝੇ ਰੂਪ ਦੇ ਵਿੱਚ DGP Punjab ਨੂੰ ਵੀ ਮਿਲਿਆ ਜਾਊਗਾ, ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤਾ ਜਾਊਗਾ ਕਿ ਇਹ ਜਿਹੜੇ ਬੰਦੇ ਨੇ, ਇਹਨਾਂ ਦਾ ਈਸਾਈਅਤ ਦੇ ਨਾਲ ਕੋਈ ਸਬੰਧ ਨਹੀਂ ਹੈ।
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹੋ ਜਿਹੇ ਸ਼ਰਾਰਤੀ ਲੋਕ ਨੇ ਜਿਹੜੇ ਇੱਕ ਧਰਮ ਦਾ ਮਖੌਟਾ ਪਾ ਕੇ ਉਸ ਧਰਮ ਨੂੰ ਬਦਨਾਮ ਕਰ ਰਹੇ ਆ। ਹੁਣ ਸਾਡੇ ਵਿੱਚੋਂ ਕੋਈ ਬੰਦਾ ਆਪਣੇ ਆਪ ਨੂੰ ਕਹੇ ਕਿ ਮੈਂ ਗੁਰੂ ਹਾਂ ਜਾਂ ਮੈਂ ਬਾਬਾ ਦੀਪ ਸਿੰਘ ਦੀ ਥਾਂ ਤੇ ਆ ਮੈਂ ਜਾਂ ਦੂਸਰੀ ਥਾਂ ਤੇ, ਅਸੀਂ ਉਹਨੂੰ ਕੰਡੈਮ ਕਰਦੇ ਹਾਂ, ਉਹ ਸਾਡਾ ਹਿੱਸਾ ਨਹੀਂ। ਕਈ ਡੇਰੇਦਾਰ ਨੇ ਜਿਹੜੇ ਸਿੱਖੀ ਤੋਂ ਦੂਰ ਕੀਤੇ ਆ ਗੱਦੀ ਚਲਾਉਣ ਕਰਕੇ ਹੀ। ਜੇ ਨਾਮਧਾਰੀ ਗੱਦੀ ਚਲਾਉਂਦੇ ਆ ਤੇ ਉਹ ਸਿੱਖੀ ਤੋਂ ਦੂਰ ਨੇ, ਰਾਧਾ ਸੁਆਮੀ ਗੱਦੀ ਚਲਾਉਂਦੇ, ਉਹ ਸਿੱਖੀ ਤੋਂ ਦੂਰ ਨੇ। ਐਵੇਂ ਹੀ ਇਹ ਜਿਹੜੇ ਨੇ ਪ੍ਰੋਫਿਟ ਬਣੇ ਆ, ਬਲਜਿੰਦਰ ਵਰਗੇ ਪ੍ਰੋਫਿਟ ਕਹਿੰਦੇ ਆ ਖੁਦ ਨੂੰ, ਅਪੋਸਟਲ ਕਹਿੰਦੇ ਆ। ਉਹ ਅਪੋਸਟਲ ਤੇ ਪ੍ਰੋਫਿਟ ਦੀ ਮਹੱਤਤਾ ਜਿਹੜੀ ਉਹ ਇਹ ਦੱਸ ਸਕਦੇ ਆ ਕਿ ਉਹ ਕੌਣ ਨੇ। ਤੇ ਇਹ ਆਪਣੇ ਆਪ 'ਚ ਉਹਨਾਂ ਦੇ ਨਾਂ ਦੇ ਉੱਤੇ ਅਨਅਫੀਸ਼ੀਅਲ ਗੱਦੀ ਚਲਾ ਰਹੇ ਆ, ਪਖੰਡ ਦੀ ਆਪਣੀ ਦੁਕਾਨ ਚਲਾ ਰਹੇ ਆ। ਫਿਰ ਇੱਥੋਂ ਤੱਕ ਨਹੀਂ ਕਿ ਦੂਸਰੇ ਧਰਮਾਂ ਨੂੰ ਟਾਰਗੇਟ ਕਰਦੇ ਹੋਏ, ਉਕਸਾਉਂਦੇ ਹੋਏ ਵੀ ਇਹੋ ਜਿਹੀਆਂ ਸਮਾਜ ਦੇ ਵਿੱਚ ਅੱਗ ਲਾਉਣ ਵਾਲੀਆਂ ਕਾਰਵਾਈਆਂ ਜਿਹੜੀਆਂ ਨਿਰੰਤਰ ਕਰਦੇ ਆ ਰਹੇ ਆ। ਹੁਣ ਇਹਦੇ ਤੋਂ ਬਾਅਦ ਅਸੀਂ ਲੀਗਲੀ ਇਹਨਾਂ ਦੇ ਉੱਤੇ ਐਕਸ਼ਨ ਲਵਾਂਗੇ। ਅਸੀਂ ਇਹ ਪੂਰੇ ਸਮਾਜ ਨੂੰ, ਪੂਰੇ ਭਾਈਚਾਰੇ ਨੂੰ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਦੇ ਨਾਲ ਆ, ਇਹ ਸਾਡੇ ਨਾਲ ਨੇ ਤੇ ਸਾਡੀ ਲੜਾਈ ਜਿਹੜੀ ਆ ਉਹ ਪਖੰਡ ਦੇ ਵਿਰੁੱਧ ਆ, ਸਾਡੀ ਲੜਾਈ ਜਿਹੜੀ ਆ ਉਹ ਦੰਭ ਦੇ ਵਿਰੁੱਧ ਆ ਤੇ ਉਹ ਅਸੀਂ ਜਾਰੀ ਰੱਖਾਂਗੇ। ਉਹ ਕਾਨੂੰਨੀ ਪੱਖ ਤੋਂ ਵੀ ਲੜੀ ਜਾਊਗੀ, ਹਰੇਕ ਤਰੀਕੇ ਨਾਲ ਇਹੋ ਜਿਹੇ ਸ਼ਰਾਰਤੀ ਅਨਸਰਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ।
ਇੱਕ ਗੱਲ ਹੋਰ ਜਿਹੜੀ ਪੰਜਾਬ ਦੇ ਪਿੰਡਾਂ 'ਚ ਕਈ ਵਾਰੀ ਸੁਣਨ ਨੂੰ ਮਿਲਦੀ ਹੈ, ਲੋਕ ਆ ਕੇ ਦੱਸਦੇ ਨੇ ਕਿ ਜਿਹੜੇ ਵਾਪਸ ਆਉਂਦੇ ਸਿੱਖੀ 'ਚ ਕਿ ਸਾਨੂੰ ਕਹਿੰਦੇ ਸੀ ਵੀ ਸਿੱਖ ਗੁਰੂ ਜਿਹੜੇ ਉਹ ਸ਼ੈਤਾਨ ਨੇ।
ਜੀ।
ਇਹ ਮਸਲਾ ਕੋਈ ਡਿਸਕਸ ਹੋਇਆ?
ਇਹ ਸਾਰੀਆਂ ਗੱਲਾਂ ਬਾਤਾਂ ਹੋਈਆਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲਬਾਤ, ਜਿਹੜੇ ਉਹਨਾਂ ਦੇ ਪਿੱਛੇ ਈਸਾਈ ਕਨਵਰਟਡ ਬੰਦੇ ਆਏ ਆ, ਉਹਨਾਂ ਦੀ ਗੱਲਬਾਤ ਵੀ ਹੋਈ ਆ। ਇਹਨਾਂ ਦਾ ਕਹਿਣਾ ਕਿ ਈਸਾਈਅਤ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦੀ। ਅਸੀਂ ਕੰਡੈਮ ਕਰਦੇ ਹਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵੀ ਸਮਾਜ ਦੇ ਵਿੱਚ ਕੀਤੀਆਂ ਜਾ ਰਹੀਆਂ ਇਹਨਾਂ ਦੇ ਵੱਲੋਂ। ਬੜੇ ਕੇਸ ਨੇ, ਜਿਵੇਂ ਸਕੂਲਾਂ ਦੇ ਵਿੱਚ ਕੜੇ ਲੁਹਾਉਣ ਵਾਲੀ ਗੱਲ ਆ ਜਾਂ ਇਹੋ ਜਿਹੀਆਂ ਗੱਲਾਂ ਬਾਤਾਂ, ਉਹਦੀ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਦਾ ਹੱਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੱਢਣਗੇ ਜੀ।
ਜੀ। ਸੋ ਇਹਦੇ ਬਾਰੇ ਤੁਸੀਂ ਕੋਈ ਆਪਣੇ ਵੱਲੋਂ ਦੱਸ ਸਕਦੇ ਹੋ ਕਿ ਸ਼ੈਤਾਨ ਜਿਹੜਾ ਹੈ, ਇਹ ਕਿਸ ਕਿਸ ਚੀਜ਼ ਨੂੰ ਕਿਹਾ ਜਾਂਦਾ ਹੈ? ਕਿਉਂਕਿ ਸਿੱਖ ਗੁਰੂ ਸਾਹਿਬਾਂ ਨੂੰ ਸ਼ੈਤਾਨ ਪੰਜਾਬ ਦੇ ਵਿੱਚ ਕਹਿ ਕੇ ਤੇ ਲੋਕਾਂ ਨੂੰ ਮਿਸਗਾਈਡ ਜਿਹੜਾ ਕੀਤਾ ਜਾ ਰਿਹਾ, ਤੁਸੀਂ ਕੋਈ ਸਪਸ਼ਟੀਕਰਨ ਦੇਣਾ ਚਾਹੋ?
ਇਹ ਰੋਮਨ ਕੈਥਲਿਕ ਚਰਚ ਦੇ ਵਿੱਚ ਕੁਛ ਇੱਦਾਂ ਦੀ ਕੋਈ ਵੀ ਕਨਸੈਪਟ ਨਹੀਂ ਆ ਕਿ ਤੁਸੀਂ ਕਿਸੇ, ਜਦੋਂ ਇੱਕ ਪਾਸੇ ਮੈਂ ਆ ਗਿਆ ਇੱਥੇ ਡਾਇਲੋਗ ਲਈ, ਤਾਂ ਡਾਇਲੋਗ ਦਾ ਮਤਲਬ ਆ, ਪੋਪ ਸਾਹਿਬ ਨੇ ਕਿਹਾ ਆ ਕਿ there is a elements of truth in all the religions। ਜੇ ਸਾਰੇ ਧਰਮਾਂ 'ਚ ਕੁਛ ਨਾ ਕੁਛ ਸੱਚਾਈ ਹੈ ਤੇ ਫਿਰ ਸ਼ੈਤਾਨ ਦਾ ਤਾਂ ਕੋਈ ਰੋਲ ਹੀ ਨਹੀਂ ਆਉਂਦਾ ਉਹਦੇ ਵਿੱਚ। ਸੋ ਸਾਡੇ ਵੱਲੋਂ ਕਲੀਅਰ ਹੈ ਕਿ ਅਸੀਂ ਕਦੀ ਵੀ ਇਸ ਤਰ੍ਹਾਂ ਇਹ ਸ਼ਬਦ ਇਸਤੇਮਾਲ ਨਹੀਂ ਕਰਦੇ।
ਕੀਤਾ ਜਾਂਦਾ, ਕਿਹਾ ਜਾਂਦਾ ਕਿ ਗੁਰੂ ਘਰ ਚੋਂ ਪ੍ਰਸ਼ਾਦ ਲੈਣ ਤੇ ਵੀ ਮਨਾਹੀ ਕੀਤੀ ਜਾਂਦੀ ਹੈ, ਤੇ ਤੁਹਾਡੇ ਵਾਲੇ ਪਾਸੇ ਵੀ ਇਸ ਤਰ੍ਹਾਂ ਦੀ ਗੱਲ ਕੋਈ ਹੈ?
ਨਹੀਂ, ਸਾਡੇ ਅਸੀਂ ਕੋਈ ਨਹੀਂ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਮਤਲਬ ਜਿਸ ਤਰ੍ਹਾਂ ਕਈ ਮਰਿਆਦਾ ਹੁੰਦੀ, ਹੁਣ ਮੈਨੂੰ ਅੰਦਰ ਜਦੋਂ ਜਾਣਾ ਪਿਆ ਤੇ ਮੈਂ ਸਿਰ ਤੇ ਇੱਕ ਕੱਪੜਾ ਲੈ ਕੇ, ਕਿਉਂਕਿ ਤੁਹਾਡੀ ਮਰਿਆਦਾ ਆ, ਤੇ ਜਿਹੜੀ ਮੇਰੀ ਮਰਿਆਦਾ ਆ, ਮੇਰੀ ਮਰਿਆਦਾ ਕਿ ਚਰਚ ਦੇ ਵਿੱਚ ਅਸੀਂ ਸਿਰ ਨੰਗੇ ਕਰਕੇ ਜਾਣਾ ਹੁੰਦਾ, ਬਾਈਬਲ ਦਾ ਇਹ ਵਚਨ ਹੈ। ਹੁਣ ਅਸੀਂ ਆਪਣੀ ਮਰਿਆਦਾ ਨੂੰ ਮੰਨਦੇ ਹਾਂ ਤੇ ਤੁਸੀਂ ਆਪਣੀ ਨੂੰ। ਉਹਦੇ 'ਚ ਜਿਹੜੀਆਂ ਸਾਡੀਆਂ ਰੀਤੀ ਰਿਵਾਜ ਆ, ਅਸੀਂ ਆਪਣਿਆਂ ਨਾਲ ਚੱਲਣਾ, ਪਰ ਮੈਂ ਤੁਹਾਡੇ ਤੇ ਇੰਪੋਜ਼ ਨਹੀਂ ਕਰ ਸਕਦਾ, ਨਾ ਤੁਸੀਂ ਕਰ ਸਕਦੇ, ਕਿਉਂਕਿ ਉਹ ਇੱਕ ਸਾਡੇ ਲਈ ਸ਼ਾਂਤੀ ਦਾ ਇੱਕ ਰਾਹ ਬਚਿਆ ਰਹੂਗਾ। ਜਦੋਂ ਇੱਕ ਪਾਸੇ ਮੈਂ ਸਰਦਾਰ ਜੀ ਨੂੰ ਗਾਲੀ ਕੱਢੂੰਗਾ, ਦੂਸਰੇ ਪਾਸੇ ਮੈਂ ਉਹਨੂੰ ਜੱਫੀ ਪਾ ਕੇ ਦਿਖਾਊਂਗਾ, ਉਹ ਤਾਂ ਮੇਰੇ ਚੋਲੇ ਨੂੰ ਹੀ ਦਾਗ ਆ। ਇਸ ਕਰਕੇ ਇੱਦਾਂ ਨਹੀਂ, ਅਸੀਂ ਨਹੀਂ ਕਰਦੇ।